केंद्रीय जेल गुरदासपुर में कैदियों को अच्छी सुविधाएं ना देने के चलते हुए कैदियों और जेल कर्मचारियों के बीच हुआ टकराव कैदियों ने जेल में लगाई आग पांच पुलिस मुलाजिम और चार कैदी हुए जख्मी आठ घंटे बाद मामला हुआ शांत केंद्रीय जेल गुरदासपुर में उस समय स्थिति तनावपूर्ण बन गई जब सुबह करीब ग्यारह बजे जेल स्टाफ और कैदियों के बीच किसी बात को लेकर टकराव हो गया जेल में तैनात पुलिस कर्मचारियों ने स्थिति पर काबू पाने का प्रयास किया लेकिन बड़के कैदियों ने इट पत्थर बरसाना शुरू कर दिया पत्थरबाजी के दौरान एक एस और पांच पुलिस मुलाजिम जख्मी हो गए वहीं पुलिस द्वारा की गई जवाबी कार्रवाई में चार कैदी भी जख्मी हुए सभी जख्मियों को इलाज के लिए सिविल अस्पताल गुरदासपुर में दाखिल करवाया गया स्थिति को बिगड़ते देखकर जिला पुलिस गुरदासपुर बटाला पठानकोट हशियारपुर और तंतान से बड़ी संख्या में पुलिस मुलाजिम जेल में तैनात कर दिए गए इसके अलावा सी आर पी एफ की एक टुकड़ी को भी मौके पर बुलाया गया ਦੀ ਐਡੀਜੀ ਲਾਅ ਐਂਡ ਆਰਡਰ ਨੇ ਸਾਰਿਆਂ ਨੂੰ ਦੱਸਿਆ ਹੈ ਕਿ ਜੇਲ੍ਹ ਇਨਮੈਂਟਸ ਦੇ ਕੁਝ ਗ੍ਰਿਵਾਂਸਿਸ ਹੈਗੇ ਆ ਪੁੱਛੋਣਾ ਤੇ ਆ ਗ੍ਰਿਵਾਂਸਿਸ ਨੂੰ ਲੈ ਕੇ ਉਹ ਐਜੀਟੇਟ ਕਰ ਰਹੇ ਸੀਗੇ ਜਿਸ ਕਰਕੇ ਉਹਨਾਂ ਨੇ ਅੰਦਰ ਵਾਇਲੈਂਸ ਵੀ ਕੀਤੀ ਹੈ ਡੀਸੀ ਸਾਹਿਬ ਤੇ ਐਡੀਜੀ ਸਾਹਿਬ ਸਾਰਿਆਂ ਨੇ ਮਿਲ ਕੇ ਉਹਨਾਂ ਨੂੰ ਸੁਣਿਆ ਹੈ ਜੋ ਉਹਨਾਂ ਦੀ ਗ੍ਰਿਵਾਂਸਿਸ ਹੈ ਉਸ ਦੇ ਬਾਰੇ ਕੋਈ ਮੈਜਿਸਟ੍ਰੇਟ ਅਪਾਇੰਟ ਕਰਨਗੇ ਡੀਸੀ ਸਾਹਿਬ ਜੋ ਉਹਨਾਂ ਨੂੰ ਐਗਜ਼ਾਮਿਨ ਕਰਨਗੇ ਕਿ ਰੋਮਾਂਸ ਜਿਹੜੀ ਹੈ ਪਰਸੀਵਡ ਵੀ ਹੁੰਦੀ ਹੈ ਤੇ ਰੀਅਲ ਵੀ ਹੁੰਦੀ ਹੈ ਜਿਹੜੀ ਸਹੀ ਹੋਏਗੀ ਉਹਦਾ ਕਰੈਕਟਿਵ ਐਕਸ਼ਨ ਲਿਆ ਜਾਏਗਾ ਜਿਹੜੀ ਪਰਸੀਵਡ ਹੈ ਉਹਦੇ ਬਾਰੇ ਉਹਨਾਂ ਨੂੰ ਕਾਉਂਸਲਿੰਗ ਕਰੀ ਜਾਵੇ ਪਰ ਜਿਵੇਂ ਬੈਰਕਸ ਵਗੈਰਾ ਨੂੰ ਜਿਹੜਾ ਪੂਰੀ ਗੱਲ ਹੋ ਲੈਣ ਦੋ ਕਿ ਕੁਝ ਹੋਣਾ ਤੇ ਇਸ਼ੂਜ਼ ਹੈ ਕਿ ਸਾਨੂੰ ਮੈਡੀਕਲ ਟ੍ਰੀਟਮੈਂਟ ਦਾ ਹੈ ਉਹਦੇ ਬਾਰੇ ਡੀਸੀ ਸਾਹਿਬ ਮੈਡੀਕਲ ਟ੍ਰੀਟਮੈਂਟ ਟੀਮਸ ਪ੍ਰੋਵਾਈਡ ਕਰਨਗੇ ਤੇ ਤੁਸੀਂ ਕੀ ਕਹਿ ਰਹੇ ਸੀ ਜਦ ਜਿਵੇਂ ਬੈਰਕਸ ਵਗੈਰਾ ਜਿਹੜੀਆਂ ਅੰਦਰ ਨੁਕਸਾਨ ਕੀਤਾ ਗਿਆ ਜਾਂਦਾ ਕੀ ਕਰ ਪਾਈ ਜੀ ਹਾਂ ਜਿਹੜਾ ਲਾ ਐਂਡ ਆਰਡਰ ਦਾ ਪੁਆਇੰਟ ਹੈ ਤੇ ਲੀਗਲ ਐਕਸ਼ਨ ਹੈ ਉਹ ਪੁਲਿਸ ਦਾ ਹੁੰਦਾ ਹੈ ਸਾਰਿਆਂ ਨੂੰ ਪਤਾ ਹੀ ਹੋਏਗਾ ਕਿ ਪ੍ਰिजन ਡਿਪਾਰਟਮੈਂਟ ਐਂਡ ਪੁਲਿਸ ਡਿਪਾਰਟਮੈਂਟ ਦੋਨੋਂ ਅਲੱਗ-ਅਲੱਗ ਹੈ ਸੋ ਜਿਹੜੀ ਗੋਲੀ ਵਗੈਰਾ ਮੈਂ ਜਿਹੜਾ ਹਾਂ ਹੈਡ ਆਫ ਪ੍ਰिजनਸ ਹੈਗਾ ਸੋ ਜਿਹੜੀ ਗੋਲੀ ਵਗੈਰਾ ਚਲੇਗੀ ਉਹ ਕੰਟਰੋਲ ਕਰਨਾ ਸਿਰਫ ਅੰਦਰੋਂ ਵੀ ਕੋਈ ਕੁਝ ਕਰਦੀਆਂ ਲੋਕ ਕੁਝ ਕੀਤਾ ਗਿਆ ਦਾ ਨਾ ਐਡੀਜੀ ਲਾ ਐਂਡ ਆਰਡਰ ਵਿਲ ਬੀ ਏਬਲ ਟੂ ਕਮੈਂਡ ਓਨ ਥੈਟ ਠੀਕ ਹੈ ਸਾਡਾ ਜ ਜੋ ਪ੍ਰिजन ਐਡਮਿਨਿਸਟ੍ਰੇਸ਼ਨ ਨਾਲ ਰਿਲੇਟਡ ਇਸ਼ੂਸ ਐਸ ਯੋਨਾਂ ਨੂੰ ਹੈਂਡਲ ਕਰ ਰਹੇ ਤੁਸੀਂ ਆਪਣੇ ਵੱਲੋਂ ਸਾਰਾ ਬਣਾ ਕੇ ਕੰਪਲੀਟ ਹੋਣਾ ਮੁਕਰੋਗੇ ਜੀ ਲੋਨਕ ਜਿਹੜੀ ਉਹ ਸੁਪਰਡੈਂਟ ਲੈਵਲ ਤੇ ਹੈ ਦੋਸ਼ੀ ਕੌਣ ਦੋਸ਼ੀ ਕੌਣ ਹੀ ਫਰਕਦਾ ਮਤਲਬ ਦੋਸ਼ੀ ਕਹਦੀ ਸੀ ਕਿ ਜੰਮਤ ਆਪਣੇ ਵਿਵਾਦ ਮੁਲਾਜਿਕ ਇਨਕੁਆਇਰੀ ਦਾ ਮੈਟਰ ਹੈ ਸਿਚੁਏਸ਼ਨ ਸਾਰ ਕੰਟਰ ਅੰਡਰ ਕਟੋਲੇ ਹਾਂ ਬਿਲਕੁਲ ਠੀਕ ਹੈ ਅੰਦਰ ਜੋ ਉਹਨਾਂ ਨੇ ਕੁਝ ਪੰਤੋਤ ਕੀਤੀ ਹੈ ਪਰ ਰੀਅਲਾਈਨਮੈਂਟ ਰੀਅਡਜਸਟਮੈਂਟ ਕਰ ਰਹੇ ਹੈ ਸੁਪਰਡੈਂਟ ਸਾਹਿਬ ਤੇ ਅੱਛੀ ਗੱਲ ਇਹ ਹੈ ਕਿ ਵੀ ਸੁਪਰਡੈਂਟ ਜੇਲ ਬਹੁਤ ਅੱਛੀ ਐਡਮਿਨਿਸਟ੍ਰੇਸ਼ਨ ਸਟਾਫ ਵੀ ਉਹਨਾਂ ਦਾ ਕੌਨਫੀਡੈਂਸ ਹੈ ਤੇ ਇਨਮੇਟਸ ਵੀ ਉਹਨਾਂ ਨੂੰ ਲਾਈਕ ਕਰਦੇ। ਪਰ ਦਿੱਕਤ ਵੀ ਹੋਈ ਸੀ। ਫਿਰ ਉਹ ਖੁਦ ਵੀ ਨਾਲ ਐਸ.ਟੀ.ਐਮ ਸਾਹਿਬ ਨੂੰ ਅਸਿਸਟ ਕਰਦੇ। ਤੇ ਸਭ ਕੁਝ ਠੀਕ ਸੀ ਸਾਰਾ ਕੁਝ ਕਰਕੇ ਆ ਜਾਂਦਾ। ਹਾਂ ਕਿਉਂਕਿ ਉਹ 3 ਦਿਨ ਤੋਂ ਟ੍ਰੇਨਿੰਗ ਤੇ ਸੀਗੇ। ਤੇ ਐਡੀਸ਼ਨਲ ਸੁਪਰਡੈਂਟ ਤੇ ਲੋਅਰ ਸਟਾਫ ਸੀਗਾ। ਤੇ ਇਹਨਾਂ ਦਾ 1-2 ਦਿਨ ਤੋਂ ਲੋਅਰ ਸਟਾਫ ਨਾਲ ਕੋਈ ਇਸ਼ੂ ਰੇਜ਼ ਹੋਇਆ ਸੀਗਾ ਜਿਸ ਕਰਕੇ ਆਜੇਜਿਟੇਟ ਹੋ ਕੇ ਉਹਨਾਂ ਨੇ ਸਰ ਲੱਗਦਾ ਵੀ ਜਿਹੜੇ ਮਾਮਲਾ ਉੱਤੇ ਕਰ ਨਾਲ ਕੋਈ ਨੁਕਸਾਨ ਤਾਂ ਨਹੀਂ ਹੋਇਆ ਅੰਦਰ ਨਹੀਂ ਉਹ ਐਸਾ ਨੁਕਸਾਨ ਇਸ ਤਰੇ ਦਾ ਮਤਲਬ ਜਿਹੜੇ ਜਿਹੜੇ ਦੂਜੇ ਐਡੀਸ਼ਨ ਸੀ ਉਹਨਾਂ ਕੋ ਹੈਂਡਲ ਨਹੀਂ ਕਰ ਪਾਇਆ ਇਹ ਮਤਲਬ ਸਿਚੁਏਸ਼ਨ ਨੂੰ ਇਸ ਤਰੇ ਦਾ ਮਤਲਬ ਤਾਂ ਕਿ ਉਹਨਾਂ ਜਿਹੜੇ ਸਰ ਜਿਹੜੇ ਤੁਸੀਂ ਦੱਸਿਆ ਜਿਵੇਂ ਟ੍ਰੇਨਿੰਗ ਤੇ ਨੇ ਜਿਹੜੇ ਬਾਕੀ ਸਟਾਫ ਸੀ ਉਹ ਹੈਂਡਲ ਨਹੀਂ ਕਰ ਪਾਇਆ ਉਹਨਾਂ ਦੀਆਂ ਜਿਹੜੀਆਂ ਸਰ ਉਹਨਾਂ ਦੀ ਕੰਪਨੀ ਜਿੰਨੇ ਤੁਸੀਂ ਪੁਆਇੰਟ ਰੇਜ਼ ਕਰ ਰਹੇ ਹੋ ਇਹ ਮੈਜਿਸਟ੍ਰੀਅਲ ਇਨਕੁਆਇਰੀ ਚ ਤੇ ਅੰਦਰ ਵੀ ਬੋੜਾ ਕੀ ਠੀਕ हाँ ही विल सबमिट रिपोर्ट ओके बाकी इंटरनली साढ़े सीनियर ऑफिसर प्रिजेंट डिपार्टमेंट के साथ ऑफिसर देख रहे। जो भी घटना जेल दे अंदर हुई सी जिस करके जेल इनमेट्स ने कोई वायलेंट स्ट्रेस क्रिएट की मैं पहलों दसना चाहता दैट फॉर द टाइम बिंग इट हैज बिन हैंडल्ड एमीकेबली ठीक है ਜੋ ਇਨਮੇਟਸ ਨਾਲ ਕੋਈ ਵਧਿੱਕੀ ਉਹ ਦੱਸਦੇ ਨੇ ਉਹਨਾਂ ਦੀ ਸੁਣਵਾਈ ਕੀਤੀ ਗਈ ਹੈ ਉਹਨਾਂ ਦੇ 10-15 ਨੁਮਾਇੰਦਿਆਂ ਨਾਲ ਬੈਠ ਕੇ ਮੈਂ ਗੱਲ ਕੀਤੀ ਹੈ ਆਪਣੀ ਸਾਰੀ ਟੀਮ ਦੇ ਨਾਲ ਜਿਹੜੇ ਪੁਆਇੰਟਸ ਉਹਨਾਂ ਨੇ ਦਿੱਤੇ ਨੇ ਉਹਨਾਂ ਨੂੰ ਕਲਮਬੰਦ ਕੀਤਾ ਗਿਆ ਸੁਬਦਨ ਜੇਲ ਗੁਰਦਾਸਪੁਰ ਬੜੀ ਖੁਸ਼ੀ ਦੀ ਗੱਲ ਹੈ ਕਿ ਇਨਮੇਟਸ ਨੂੰ ਉਹਨਾਂ ਤੇ ਵਿਸ਼ਵਾਸ ਸੀਗਾ ਕਿ ਜਿਹੜੇ ਤਰੀਕੇ ਨਾਲ ਸਾਨੂੰ ਇਹ ਸਾਡਾ ਖਿਆਲ ਰੱਖਨੇ ਨੇ ਸਾਨੂੰ ਅਸੀਂ ਉਹਦੇ ਲਈ ਖੁਸ਼ ਆ ਜਿਹੜੇ ਪੁਆਇੰਟਸ ਉਹਨਾਂ ਨੇ ਦਿੱਤੇ ਨੇ ਉਹਨਾਂ ਪੁਆਇੰਟਸ ਦੇ ਵਿੱਚ ਕੁਝ ਛੋਟੇ ਲੈਵਲ ਦੇ ਮੁਲਾਜ਼ਮਾਨੀਆਂ ਕੁਝ ਕਮੀਆਂ ਪੇਸ਼ੀਆਂ ਸੀ ਜਿਨ੍ਹਾਂ ਨੂੰ ਅਸੀਂ ਕਲਮਬੰਦ ਕੀਤਾ ਹੈ ਔਰ ਜੇਲਸ ਡਿਪਾਰਟਮੈਂਟ ਦੇ ਧਿਆਨ ਚ ਲੈ ਆਂਦਾ ਹੈ ਉਹਦਾ ਹੱਲ ਵੀ ਵਿਦਨ 3 ਡੇਸ ਕੀਤਾ ਜਾਏਗਾ ਇਸ ਤੋਂ ਇਲਾਵਾ ਕੁਝ ਮੈਡੀਕਲ ਇਸ਼ੂਸ ਸੀਗੇ ਕਾਮਨ ਮੈਡੀਕਲ ਇਸ਼ੂਸ ਇਨਮਿਟਸ ਦੇ ਜਿਨ੍ਹਾਂ ਨੂੰ ਉਹਨਾਂ ਨੇ ਸਾਡੇ ਨਾਲ ਬੈਠ ਕੇ ਗੱਲਬਾਤ ਕਰਦੇ ਆ ਹਾਈਲਾਈਟ ਕੀਤਾ ਤੇ ਸਾਨੂੰ ਕਿਹਾ ਕਿ ਸਾਡੇ ਇੱਥੇ ਨੰਬਰ ਆਫ ਇਨਮੇਟਸ ਜ਼ਿਆਦਾ ਨੇ ਤੇ ਸਾਡੀ ਮੈਡੀਕਲ ਟਰੀਟਮੈਂਟ ਚ ਕਮੀ ਰਹਿ ਜਾਂਦੀ ਹੈ ਡਿਪਟੀ ਕਮਿਸ਼ਨਰ ਗੁਰਦਾਸਪੁਰ ਇੱਥੇ ਨੇ ਇਹਨਾਂ ਦੇ ਸਾਹਮਣੇ ਗੱਲ ਹੋਈ ਹੈ ਇਹ ਤਿੰਨ ਡਾਕਟਰਸ ਦੀ ਟੀਮ ਚੁਣ ਕੇ ਡਿਫਰੈਂਟ ਸਪੈਸ਼ਲਿਸਟ ਦੀ ਅਗਲੇ ਤਿੰਨ ਦਿਨ ਸਾਰੇ ਜਿਹੜੇ ਇਨਮੇਟਸ ਨੇ ਜਿਨ੍ਹਾਂ ਨੂੰ ਕੋਈ ਮੈਡੀਕਲ ਇਸ਼ੂਸ ਨੇ ਉਹਨਾਂ ਦਾ ਮੈਡੀਕਲ ਕਰਵਾਉਣਗੇ ਔਰ ਜੋਗ ਬਣਦਾ ਸਰਦਾ ਵਧੀਆ ਤਰੀਕੇ ਦਾ ਮੈਡੀਕਲ ਟਰੀਟਮੈਂਟ ਹੈ ਬੇਸ਼ੱਕ ਉਹਦੇ ਲਈ ਉਹਨਾਂ ਨੂੰ ਹਸਪੀਟਲ ਲੈ ਜਾਣਾ ਪਏ ਕਿਸੇ ਦਾ ਐਮ ਆਰ ਆਈ ਕਰਾਉਣਾ ਪਏ ਕਿਸੇ ਦਾ ਸਕੈਨ ਕਰਾਉਣਾ ਪਏ ਉਹ ਡੀ ਸੀ ਸਾਹਿਬ ਸਾਡੇ ਨਾਲ ਖੜੇ ਨੇ ਹੀ ਹੈਜ਼ ਅਗਰੀਡ ਟੂ ਥੈਮ ਦੈਟ ਹੀ ਵਿਲ ਇਨਸ਼ੋਰ ਕਿ ਉਹਨਾਂ ਦਾ ਟ੍ਰੀਟਮੈਂਟ ਹੋਏਗਾ ਸਰ ਕੁਝ ਜਾਣਕਾਰੀ ਮਿਲੀ ਹੈ ਕਿ ਸਟਾਰਟ ਕਿਉਂ ਹੋਇਆ ਸੀਗਾ ਕਲਪ੍ਰਿਟਸ ਕੋਲ ਦੇ ਨੇ ਜਿਹੜੇ ਕੀ ਪੜ੍ਹਿਆ ਗਿਆ ਸੀਗਾ ਕੀ ਹੋਇਆ ਸੀ ਸਰ ਦੇਖੋ ਜੜੀਆਂ ਉਹਨਾਂ ਦੀਆਂ ਗੱਲਾਂ ਤੋਂ ਗੱਲ ਨਿਕਲਦੀ ਹੈ ਤੇ ਸਾਡੇ ਆਫੀਸਰਸ ਤੋਂ ਬਰੀਫਿੰਗ ਲਈ ਹੈ ਦੋਨਾਂ ਦੇ ਵਿੱਚ ਦਵੈਤ ਹੈ ਡਾਈਕੋਟਮੀ ਹੈ ਇਸ ਕਰਕੇ ਜੋ 2-3 ਦਿਨ ਪਹਿਲਾਂ ਹੋਇਆ ਜਿਹਦੇ ਤੋਂ ਕੋਈ ਵਜਾ ਰੰਜਿਸ਼ ਬਣੀ ਇਨਮੇਟਸ ਦੀ ਔਰ ਜੇਲ ਸਟਾਫ ਦੇ ਨਾਲ ਥੱਲੇ ਨਾ ਕੋਈ ਤਲਖੀ ਹੋਈ ਔਰ ਉਹ ਵਾਧੇ ਦੀ ਵਾਧੇ ਦੀ ਇੱਥੋਂ ਤੱਕ ਪਹੁੰਚੀ ਉਸ ਤੋਂ ਇਲਾਵਾ ਕੁਝ ਅੱਜ ਹੋਇਆ ਜਿਹਦੇ ਵਿੱਚ ਜੜੇ ਇਨਵੇਡਸ ਨੇ ਉਹਨਾਂ ਨੇ ਵੀ ਤੋੜਪਾਨ ਕੀਤੀ ਉਸ ਤੋਂ ਇਲਾਵਾ ਕਾਇਦੇ ਕਾਨੂੰਨ ਨੂੰ ਮੇਨਟੇਨ ਕਰਨ ਵਾਸਤੇ ਅਕਿਊਟ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਨੂੰ ਹੈਂਡਲ ਕਰਨ ਵਾਸਤੇ ਜੜੀ ਪੁਲਿਸ ਰੈਕੁਇਜ਼ੀਸ਼ਨ ਕੀਤੀ ਗਈ ਸੀ ਜੇਲਸ ਡਿਪਾਰਟਮੈਂਟ ਵੱਲੋਂ ਉਹਨਾਂ ਪੁਲਿਸ ਨੇ ਔਰ ਬਰੇ ਸੁਚੱਜੇ ਤਰੀਕੇ ਨਾਲ ਹੈਂਡਲ ਕਰਕੇ ਜੋ ਵੀ ਮਿਨੀਮਮ ਪਾਵਰ ਫੋਰਸ ਯੂਜ਼ ਕਰਨੀ ਸੀ ਯੂਜ਼ ਕਰਕੇ ਕੋ ਕੀਤਾ ਹੈ ਇਹ ਸਾਰੇ ਮੁੱਦਿਆਂ ਦੇ ਉੱਤੇ ਜਿਹੜੀ ਸਾਡੀ ਬਰੀਫਿੰਗ ਆ ਪੁਲਿਸ ਟੀਮ ਦੀ ਔਰ ਜੇਲ ਟੀਮ ਦੀ ਤੇ ਜੋ ਇਨਵਿਟਸ ਕਹਿ ਰਹੇ ਨੇ ਉਹਨਾਂ ਚ ਵੇਰੀਏਸ਼ਨ ਹੈ ਮੈਂ ਸ਼ਾਮ ਨੂੰ ਆਇਆ ਉਹਨਾਂ ਦੇ ਕੋਲ ਅੰਦਰ ਜਾ ਕੇ ਕੱਲਿਆਂ ਸਿਵਲ ਡਰੈਸ ਚ ਸੀਗਾ ਮੈਂ ਉਹਨਾਂ ਦੇ ਕੋਲ ਜਾ ਕੇ ਬੈਠ ਕੇ ਉਹਨਾਂ ਦੀਆਂ ਗੱਲਾਂ ਸੁਣਿਆ ਉਸ ਤੋਂ ਬਾਅਦ ਅਸੀਂ ਸਾਰੀ ਟੀਮ ਇਕੱਠੇ ਹੋਏ ਆ ਅਸੀਂ ਉਹਨਾਂ ਦੀਆਂ ਗੱਲਾਂ ਸੁਣੀਆਂ ਅਲਟੀਮੇਟਲੀ ਯੂਨੀਨਿਮਸਲੀ ਵੀ ਹੈਵ ਡਿਸਾਈਡਡ ਸੀਨਰ ਆਫਸਰਸ ਕਿ ਡੀਸੀ ਗੁਰਦਾਸਪੁਰ ਇੱਕ ਐਸਡੀਐਮ ਦੀ ਡਿਊਟੀ ਲਗਾ ਕੇ ਕਾਇਦੇ ਅਨੁਸਾਰ ਮੈਜਿਸਟਰੇਲ ਇਨਕੁਆਰੀ ਕਰਨਗੇ ਜੋ ਜਿੱਥੋਂ ਗੱਲ ਸ਼ੁਰੂ ਹੋਈ ਉਸ ਤੋਂ ਇਲਾਵਾ ਜੋ ਕੋਈ ਵਧਿਕੀਆਂ ਹੋਈਆਂ ਜਾਂ ਸਾਡੇ ਮੁਲਾਜ਼ਮਾਂ ਦਾ ਕੰਡਕਟ ਆ ਜਾਂ ਇਨਵਰਸ ਦੇ ਕੋਈ ਕੰਡਕਟ ਨੂੰ ਵਾਚਣ ਦੀ ਗੱਲ ਆ ਇਹ ਸਮੇਂਬੱਧ ਅਨੁਸਾਰ ਉਸ ਮੈਜਿਸਟਰੇਲ ਇਨਕੁਆਰੀ ਦੀ ਰਿਪੋਰਟ ਬਣਾਉਣਗੇ ਔਰ ਉਸ ਰਿਪੋਰਟ ਤੋਂ ਬਾਅਦ ਜੋ ਕਾਇਦੇ ਅਨੁਸਾਰ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਹੋਏਗੀ ਬੇਸ਼ੱਕ ਉਹ ਸਾਡੇ ਮੁਲਾਜ਼ਮ ਦੀ ਗਲਤੀ ਆ ਜਾਂ ਕਿਸੇ ਇਨਮੇਟ ਦੀ ਗਲਤੀ ਹੈ ਦੇਖੋ ਪ੍ਰਿਜ਼ਨਰਸ ਵੀ ਕੁਝ ਜ਼ਖਮੀ ਹੋਏ ਨੇ ਸਾਡੇ ਮੁਲਾਜ਼ਮ ਵੀ 4-5 ਜ਼ਖਮੀ ਹੋਏ ਨੇ ਅਸੀਂ ਜਿਹੜੇ ਪ੍ਰਿਜ਼ਨਰਸ ਜ਼ਖਮੀ ਹੋਏ ਨੇ ਉਹਨਾਂ ਦਾ ਮੈਡੀਕਲ ਟ੍ਰੀਟਮੈਂਟ ਵੀ ਕਰਵਾ ਰਹੇ ਆ ਜਿਹੜੇ ਇਨਮੇਟਸ ਜ਼ਖਮੀ ਹੋਏ ਨੇ ਤੁਹਾਨੂੰ ਮੈਂ ਪਹਿਲਾਂ ਦੱਸਿਆ ਜ਼ਖਮੀ ਤੋਂ ਇਲਾਵਾ ਜਿਨ੍ਹਾਂ ਦੀਆਂ ਕੋਈ ਕ੍ਰੋਨਿਕ ਇਸ਼ੂਸ ਨੇ ਜਾਂ ਪ੍ਰੋਬਲਮਸ ਨੇ ਕ੍ਰੋਨਿਕ ਡਿਜ਼ੀਜ਼ ਵਾਲੇ ਅੰਦਰ ਨੇ ਇਨਮੇਟਸ ਉਹਨਾਂ ਦਾ ਮਸਲਾ ਹੱਲ ਕਰਨ ਵੀ डीसी साहब अपनी जिरनगुरानी अपनी टीम ਕੋਲ ਕਰਾਉਣਗੇ ਤੇ 3 ਦਿਨ ਦੇ ਅੰਦਰ ਅੰਦਰ ਇਹ ਸਾਰਾ ਮੈਟਰ ਹੱਲ ਕਰ ਦੇਣਗੇ ਅੰਦਰ ਸਾਰ ਧੂਆਂ ਤਾਂ ਬੜਾ ਦਿਖਾ ਆ ਰਿਹਾ ਦੇਖੋ ਬਿਲਕੁਲ ਜਿਹੜਾ ਤੁਸੀਂ ਧੂਆਂ ਦੇਖ ਰਹੇ ਹੋ ਜੇ ਧੂਆਂ ਨਿਕਲੇ ਹੈ ਕੁਛ ਧੂਆਂ ਹੋਏਗਾ ਤਾਂ ਮਤਲਬ ਕੁਛ ਹੋਇਆ ਤੇ ਧੂਆਂ ਨਿਕਲੇ ਇਹ ਸਾਡਾ ਪੰਜਾਬੀਆਂ ਦਾ ਮੁਹਾਵਰਾ ਵੀ ਹੈ ਇਹ ਸਾਰਾ ਕੁਝ ਮੈਂ ਵਾਚਿਆ ਮੈਂ ਆਪ ਨਾਲ ਜਾ ਕੇ ਸਾਰਾ ਕੁਝ ਦੇਖਿਆ ਆ ਸਾਡੀ ਟੀਮ ਸਾਰੀ ਨੇ ਦੇਖਿਆ ਆ ਮੈਂ ਮੈਨੂੰ ਪਤਾ ਹੈ ਕੁਝ ਕੀ ਹੋਇਆ ਲੇਕਿਨ ਮੇਰੇ ਵੱਲੋਂ ਕਹੜੀ ਗੱਲ ਉਹ ਕਾਇਦੇ ਨੂੰ ਤੋੜਨ ਦੇ ਬਰਾਬਰ ਹੋਏਗੀ ਇਹ ਸਾਰੀਆਂ ਗੱਲਾਂ ਇੱਕ ਸੂਚਨਾਬੱਧ ਤਰੀਕੇ ਨਾਲ ਇਨਕੁਆਰੀ ਦੇ ਵਿੱਚ ਆਉਣਗੀਆਂ ਉਸ ਇਨਕੁਆਰੀ ਦੀ ਬਰੀਫਿੰਗ ਜਿਹੜੀ ਕੰਪੋਨੈਂਟ ਅਥਾਰਟੀ ਡੀਸੀ ਸਾਹਿਬ ਜਾਂ ਕਿਸੇ ਹੋਰ ਅਫਸਰ ਸੀਨੀਅਰ ਅਫਸਰ ਜੇਲ੍ਹ ਡਿਪਾਰਟਮੈਂਟ ਦੇ ਆਉਣ ਦੀ ਹੋਏਗੀ ਉਹ ਕਰਨਗੇ ਜਿਹੜੇ ਗਿਲਤੀ ਪਾਈ ਜਾਣਗੇ ਉਹਨਾਂ ਦੇ ਖਲ ਖਾਫ ਕਾਰਵਾਈ ਹੋਏਗੀ ਚਾਹੇ ਜੋ ਗਲਤੀ ਪਾਈ ਜਾਣਗੇ ਚਾਹੇ ਸਾਡੇ ਮੁਲਾਜ਼ਮ ਨੇ ਚਾਹੇ ਦੂਸਰੀ ਤਰਫੋਂ ਕੋਈ ਬਦੀ ਕੀਤੀ ਹੋਈ ਆ ਉਹ ਇਨਕੁਆਰੀ ਰਿਪੋਰਟ ਜਦੋਂ ਆਏਗੀ ਉਹਨੂੰ ਵਾਚਿਆ ਜਾਏਗਾ ਕੰਪੀਟੈਂਟ ਅਥਾਰਟੀ ਡਿਸਾਈਡ ਕਰੇਗੀ ਫਿਰ ਕਿ ਉਹਨੂੰ ਕੀ ਕਰਨਾ ਸਰ ਕੁਝ ਕੁਆਲਟੀ ਨੂੰ ਵੀ ਲੈ ਕੇ ਸਵਾਲ ਚੁੱਕੇ ਸੀ ਕਿ ਪ੍ਰिजनਰਸ ਨੇ ਇਹ ਖਾਣਾ ਠੀਕ ਨਹੀਂ ਹੈਗਾ ਜਾਂ ਕਿਸੇ ਨੂੰ ਚੀਜ਼ ਦੇ ਦੇਖੋ ਦੇਖੋ ਮੈਂ ਦੱਸਦਾ ਜਦੋਂ ਤੁਸੀਂ ਕਰਾਊਡ ਚ ਬੈਠ ਕੇ ਇਨਵਿਟਸ ਉਹਨਾਂ ਦੀਆਂ ਕੁਝ ਗੱਲਾਂ ਨੇ ਜੜੀਆਂ ਸਾਡੇ ਕਲਚਰ ਤੇ ਬੋਲਬਾਣੀ ਨਾਲ ਜੁੜੀਆਂ ਨੇ ਠੀਕ ਹੈ ਮੈਂ ਐਸੇ ਹੀ ਏਰੀਆ ਦਾ ਰਹਿਣ ਵਾਲਾ ਉਸ ਕਲਚਰ ਤੇ ਬੋਲਬਾਣੀ ਦੇ ਮਸਲੇ ਦੇ ਜਣੀਆਂ ਉਹਨਾਂ ਨੇ ਇਸ਼ੂ ਉਠਾਏ ਨੇ ਮੈਂ ਪਹਿਲਾਂ ਤੁਹਾਡੇ ਧਿਆਨ ਚ ਲੈਂਦਾ ਆਈ ਐਮ ਵੈਰੀ ਹੈਪੀ ਕਿ ਸੁਬਡੰਟ ਜੇਲ ਗੁਰਦਾਸਪੁਰ ਉਹਨਾਂ ਦੇ ਸਾਰਿਆਂ ਨੂੰ ਇਤਬਾਰਿਆ ਉਹਨਾਂ ਦੀ ਡਿਊਟੀ ਲਗਾਈ ਗਈ ਹੈ ਕਿ ਆਪਣੇ ਮੁਲਾਜ਼ਮਾਂ ਨਾਲ ਬੈਠਣ ਆਈ ਜੀ ਏ ਡੀ ਜੀ ਜੀ ਪ੍ਰिजन ਆਈ ਜੀ ਪ੍ਰिजन ਵੀ ਉੱਥੇ ਸੀਗੇ ਸੁਬਡੰਟ ਜੇਲ ਆਪਣੀ ਜੇਰ ਨਿਗਰਾਨੀ ਜਿਹੜਾ ਕੋਰਸ ਕਰੈਕਸ਼ਨ ਚਾਹੇ ਟ੍ਰੇਨਿੰਗ ਨਾਲ ਚਾਹੇ ਕਾਉਂਸਲਿੰਗ ਨਾਲ ਆਪਣੇ ਮੁਲਾਜ਼ਮਾਂ ਦਾ ਕਰਨ ਵਾਲਾ ਹੈ ਉਹਨੂੰ ਵੀ ਦੁਰਸ਼ਤ ਕਰਨਗੇ ਸਾਰੇ ਇਨਵੈਸਟਿ ਦੀ ਆਪਸ ਵਿੱਚ ਕੋਈ ਤਸਲ ਸੀ ਕਿ ਜਾਂ ਜੇਲ ਜੇਲ ਅਥਾਰਟिटीज ਦੇ ਨਾਲ ਸੀ ਉਹਨਾਂ ਦੇ ਜੋ ਅਜੇ ਤੱਕ ਸਰੇਦਸਤ ਸਾਹਮਣੇ ਆਉਂਦਾ ਆ ਜੀ ਕਿ ਇਨਵੈਸਟ ਦੀ ਆਪਸੀ ਤਸਲ ਨਾਲੋਂ ਜੇਲ ਡਿਪਾਰਟਮੈਂਟ ਦੇ ਥੱਲੇ ਲੈਵਲ ਦੇ ਮੁਲਾਜ਼ਮਾਂ ਨਾਲ ਤੇ ਉਹਨਾਂ ਦੀ ਟ੍ਰੀਟਮੈਂਟ ਦੇ ਮੈਟਰ ਨੂੰ ਲੈ ਕੇ ਸ਼ਬਦਾਵਲੀ ਨੂੰ ਲੈ ਕੇ ਕੁਝ ਕਿੰਤੂ ਪਰੰਤੂ ਸੀਗੇ ਜਿਹੜੇ ਇਸ ਮਾਜਿਸਟਰਲ ਇਨਕੁਆਰੀ ਦਾ ਹਿੱਸਾ ਰਹੇ ਔਰ ਲਿਖਤੀ ਤੌਰ ਤੇ ਸਾਰੇ ਪੁਆਇੰਟਸ ਲਿਖੇ ਗਏ ਨੇ ਸੁਬਨਨ ਜੇਲ ਦੇ ਹਵਾਲੇ ਕੀਤੇ ਗਏ ਨੇ ਜੇਲ ਡਿਪਾਰਟਮੈਂਟ ਉਹਨੂੰ ਕੋਰਸ ਕਰੈਕਸ਼ਨ ਕਰਨ ਵਾਸਤੇ ਜੋ ਬਣਦੀ ਦੁਰਸਤੀ ਆ ਉਹ ਕਰਨੇ ਫਿਲਹਾਲ ਸਿਚੁਏਸ਼ਨ ਅੰਡਰਗਰਾਊਂਡ ਫੇਲ ਹਾਲ ਅਸੀਂ ਸਾਰੇ ਜਣੇ ਖੜੇ ਆ ਸਾਨੂੰ ਖੁਸ਼ੀ ਆ ਇਨਮੇਟਸ ਨੇ ਵੀ ਸਾਡੇ ਨਾਲ ਕੋਆਪਰੇਟ ਕੀਤਾ ਆਈ ਐਮ ਹੈਪੀ ਕਿ ਉਹਨਾਂ ਦੇ ਉਹਨਾਂ ਦੀ ਵੇਵ ਲੈਂਥ ਤੇ ਜਾ ਕੇ ਮੈਨੂੰ ਗੱਲ ਕਰਨ ਲਈ ਕਰਨੀ ਪਈ ਬਟ ਮੈਂ ਤੁਹਾਡੇ ਨਾਲ ਕਹਿ ਸਕਦਾ ਦਾਵੇ ਨਾਲ ਕੀ ਸਾਡੀ ਟੀਮ ਨੇ ਸਾਰੀ ਟੀਮ ਨੇ ਦਿਨ ਤੋਂ ਲੈ ਕੇ ਸਵੇਰ ਤੋਂ ਕਾਫੀ ਮਿਹਨਤ ਕੀਤੀ ਹੈ। ਔਰ ਐਸ ਵळे ਅੰਦਰ ਦਾ ਮਾਹੌਲ ਸ਼ਾਂਤਮਈ। ਸਰ ਕਿੰਨੇ ਘੰਟੇ ਕੰਟਰੋਲ ਕੀਤਾ ਸਰਵੇਸ਼ਨ ਨੂੰ? ਹਾਂਜੀ। ਕਿੰਨੇ ਘੰਟੇ ਲੱਗੇ ਕੰਟਰੋਲ ਨੂੰ ਅਸਰ? ਕਿ ਜਿੰਨੇ ਸਵੇਰੇ ਸ਼ੁਰੂ ਹੋਈ ਹੈ ਤੇ ਹੁਣ ਤੋਂ ਅੱਧਾ ਹੀ ਘੰਟਾ ਇਹਦਾ ਜੋ ਟਾਈਮ ਹੈ ਉਹਨੂੰ ਕਾਊਂਟ ਕਰ ਲਓ। ਫਾਇਰ ਵੀ ਹਲੇ ਵੀ ਕੁਝ ਫਾਇਰਸ ਨਹੀਂ ਕਿ ਸਾਰੇ نیچے ਜਾ ਚੁੱਕੇ ਨੇ ਉਹ ਹੇਠੇ ਲਿਜਾਏ ਕਿ? ਨਹੀਂ। ਦੇਖੋ ਬੈਰਕਸ ਦੇ ਵਿੱਚ ਨੇ। ਲੇਕਿਨ ਜੜੀ ਬੈਰਕ ਡੈਮੇਜ ਹੋਈ ਆ ਉਸ ਬੈਰਕ ਦੇ ਇਨਵਰਟਸ ਨੂੰ ਰੀਅਲਾਈਨ ਕਰਨ ਵਾਸਤੇ ਰੀਅਡਜਸਟਮੈਂਟ ਕਰਨ ਵਾਸਤੇ ਸੁਬਦਨ ਜੇਲ ਆਈਜੀ ਜੇਲਸ ਇਹ ਇਸ ਗੱਲ ਨੂੰ ਹੈਂਡਲ ਕਰਦੇ ਕਿੰਨੀਆਂ ਬੈਰਕਾਂ ਦਾ ਮਸਾਣਾ ਹੈ ਸਰ ਦੇਖੋ ਇਹ ਜਿਹੜਾ ਮੈਟਰ ਸੀਗਾ ਇੱਕ ਬੈਰਕ ਦਾ ਸੀਗਾ ਦੂਜੀਆਂ ਬੈਰਕ ਤੇ ਜਿਵੇਂ ਹਮਦਰਦੀ ਹੁੰਦੀ ਆ ਉਸ ਕਰਕੇ ਸਪਰੈਡ ਕੀਤਾ ਆਦਰਵਾਈਸ ਟੈਕਨੀਕਲੀ ਇਟ ਵਾਸ ਲਿਮਟਡ ਟੂ 1 ਬੈਰਕ